ਆਹ ਵੀਡੀਓ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਾਂ ਦੀ। ਵੀਡੀਓ ਨੂੰ ਸ਼ੇਅਰ ਕਰਿਓ, ਹਰ ਇੱਕ ਕਿਸਾਨ ਭਰਾ ਤੱਕ ਇਹ ਵੀਡੀਓ ਭੇਜੋ ਜਿਹੜੇ ਸਬਜ਼ੀ ਦਾ ਜ਼ਿਆਦਾਤਰ ਕੰਮ ਕਰਦੇ ਨੇ। ਆਹ ਇੱਕ ਤੁਸੀਂ ਕਾਂ ਦੇਖ ਰਹੇ ਹੋ ਖੇਤ ਦੇ ਵਿੱਚ, ਜਿੱਥੇ ਬੱਲਾਂ ਲਾਈਆਂ ਹੋਈਆਂ ਨੇ, ਤੇ ਐਡਾ ਹਰਾਮੀ ਆ ਕਾਂ ਯਾਰ ਵੀ ਜਿਹੜੀਆਂ ਬੱਲਾਂ ਲੱਗੀਆਂ ਹੋਈਆਂ ਨੇ, ਕਾਗਜ਼ ਵਿਛਾਇਆ ਹੋਇਆ। ਆਹ ਦੇਖੋ, ਬੱਲਾਂ ਨੂੰ ਪੱਟ-ਪੱਟ ਸਾਈਡ ਤੇ ਧਰੀ ਜਾਂਦਾ ਗਾ। ਉਹਦੇ ਵਿੱਚ ਸੁੰਡੀ ਆ ਜਾਂ ਕੋਈ ਹੋਰ ਕੀੜਾ ਮਕੌੜਾ ਗਾ ਤੇ ਉਹਨੂੰ ਖਾਂਦਾ ਗਾ। ਜਿੱਥੇ ਜਿੱਥੇ ਬੱਲਾਂ ਲੱਗੀਆਂ ਵੀਰੋ, ਉੱਥੋਂ ਹੀ ਪੱਟ ਰਿਹਾ ਗਾ। ਆਹ ਤੁਹਾਡੇ ਸਾਹਮਣੇ ਆ ਦੇਖੋ। ਆਪਾਂ ਯਾਰ ਕਿਸੇ ਤੇ ਸ਼ੱਕ ਕਰ ਬਹਿ ਜਾਂਦੇ ਵੀ ਕਈ ਵਾਰ ਐ ਹੋ ਜਾਂਦਾ ਵੀ ਮੇਰੀਆਂ ਬੱਲਾਂ ਉਹ ਪੱਟ ਗਿਆ, ਉਹ ਪੱਟ ਗਿਆ ਯਾਰ, ਹਨਾ। ਤੁਸੀਂ ਆਹ ਦੇਖੋ ਯਾਰ, ਹੋਰ ਕਿਤੇ ਵੀ ਨਹੀਂ ਠੁੰਗ ਮਾਰ ਰਿਹਾ, ਇਕੱਲਾ ਬੱਲਾਂ ਵਾਲੇ ਥਾਂ ਤੇ, ਜਿੱਥੇ ਜਿੱਥੇ ਬੱਲਾਂ ਨੇ ਉੱਥੋਂ ਹੀ ਪੱਟ ਰਿਹਾ। ਦੇਖੋ ਲੈ, ਕਿੱਡਾ ਨੁਕਸਾਨ ਕਰ ਰਿਹਾ ਯਾਰ। ਇਹ ਤਾਂ ਹੋ ਸਕੇ ਜੇ ਕੋਈ ਬੰਦਾ ਨਾ ਹੋਵੇ ਉੱਥੇ ਖੇਤ 'ਚ, ਇਹ ਵੀਡੀਓ ਨਾ ਬਣਾਉਂਦਾ ਹੋਵੇ, ਤਾਂ ਐਂ ਲੱਗੂਗਾ ਵੀ ਇਹ ਕਿਸੇ ਨੇ, ਸਾਡੇ ਨੇ ਗਵਾਂਢੀ ਨੇ ਬੱਲਾਂ ਪੱਟਤੀਆਂ। ਜੇ ਇਹ ਸਾਰਾ ਦਿਨ ਲੱਗਣਾ ਹੋਵੇ ਯਾਰ, ਇਹ ਤਾਂ ਕਿੱਲਾ ਵਾਹੀ ਦੀਆਂ ਸਾਰੀਆਂ ਪੱਟ ਦੂਗਾ। ਦੇਖੋ ਕਿੰਨਾ ਕਿਸਾਨ ਭਰਾ ਦਾ ਨੁਕਸਾਨ ਕੀਤਾ ਇਹਨੇ ਕਾਂ ਨੇ। ਤੇ ਵੀਡੀਓ ਨੂੰ ਹਰ ਤੱਕ ਜ਼ਰੂਰ ਸ਼ੇਅਰ ਕਰਿਓ ਵੀਰੇ, ਆਪਣੀ ਜ਼ਿੰਮੇਵਾਰੀ ਸਮਝ ਕੇ। ਦੇਖੋ ਕਿੰਨਾ ਨੁਕਸਾਨ ਕਰਤਾ, ਤਾਂ ਕਿ ਇਹ ਬੰਦੇ ਦੀ ਐਂ ਪਤਾ ਲੱਗ ਜੇ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ, ਲੱਗਣਾ ਇਹ ਸਾਡਾ ਗਵਾਂਢੀ ਪੱਟ ਗਿਆ। ਆਪਣੀ ਰਾਏ ਕਮੈਂਟਾਂ ਦੇ ਉੱਤੇ, ਆਪਣੇ ਚੈਨਲ ਨੂੰ ਫੋਲੋ ਕਰ ਲਿਓ।